ਭਗਤ ਰਵਿਦਾਸ ਜੀ ਆਖਦੇ ਐ, ਬਹੁਤ ਜਨਮ ਵਿਛਰੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੇ। ਕਹਿ ਰਵਿਦਾਸ ਆਸ ਲਗ ਜੀਵਉ, ਚਿਰ ਭਇਓ ਦਰਸ਼ਨ ਦੇਖੇ। ਕਹਿੰਦੇ ਚਿਰਾਂ ਤੋਂ ਵਿਛੜੇ ਸੀ, ਇਹ ਜਨਮ ਮੈਂ ਤੇਰੇ ਹੀ ਲੇਖੇ ਲਾ ਦਿੱਤਾ। ਹੁਣ ਇਹ ਵੇਖਣੇ ਕਿੰਨੇ ਕੁ ਗੁਰੂ ਕੇ ਲੇਖੇ ਲਾਉਣ ਵਾਲੇ ਹੁੰਦੇ ਆ ਜਨਮ। ਔਗਣਾਂ ਦੇ, ਵਿਕਾਰਾਂ ਦੇ, ਧਨ ਮਾਇਆ ਦੇ ਲੇਖੇ ਲਾਉਣ ਵਾਲੇ ਬਹੁਤੇ ਹੁੰਦੇ ਆ, ਸਤ ਸੰਗਤ ਦੇ, ਗੁਰੂ ਕੇ ਧਰਮ ਦੇ ਲੇਖੇ ਲਾਉਣ ਵਾਲੇ ਜੀਵਨ ਵਿਰਲੇ ਹੋਇਆ ਕਰਦੇ। ਇਹ ਜਨਮ ਤੁਮਾਰੇ ਲੇਖੇ, ਵੀ ਤੇਰੇ ਲੇਖੇ ਲਾ ਦਿੱਤਾ ਜਨਮ। ਗੁਰਮੁਖ ਪਿਆਰੇ ਅਰਦਾਸ ਕਰਦੇ, ਹੇ ਸੱਚੇ ਪਾਤਸ਼ਾਹ ਜੀ, ਮਨੁੱਖਾ ਜਨਮ ਦਿੱਤਾ, ਸਾਨੂੰ ਸਿੱਖੀ ਦੀ ਦਾਤ ਦੇ, ਧਰਮ ਦੀ ਦਾਤ ਦੇ। ਜੇ ਸਿੱਖੀ ਦੀ ਦਾਤ ਦਿੱਤੀ ਹੈ, ਧਰਮ ਦੀ ਦਾਤ ਦਿੱਤੀ ਹੈ, ਕਿਰਪਾ ਕਰੀਂ ਇਹ ਤੋੜ ਤੱਕ ਨਿਭ ਜਾਵੇ। ਤੋੜ ਤੱਕ ਨਿਭਾਉਣਾ ਇਹ ਸਭ ਤੋਂ ਵੱਡੀ ਦੌਲਤ ਹੈ। ਸੇਵਕ ਕੀ ਓੜਕ ਨਿਭੀ ਪ੍ਰੀਤ, ਜੀਵਤ ਸਾਹਿਬ ਸੇਵਿਓ ਆਪਣਾ, ਚਲਤੇ ਰਾਖਿਓ ਚੀਤ। ਜਿਉਂਦੇ ਜੀ ਵੀ ਸੇਵਦਾ ਰਿਹਾ ਆਪਣੇ ਸਾਹਿਬ ਨੂੰ, ਤੇ ਜੱਗ ਤੋਂ ਜਾਣ ਲੱਗੇ ਨੇ ਵੀ ਨਹੀਂ ਭੁਲਾਇਆ, ਜਾਣ ਲੱਗੇ ਦੇ ਵੀ ਚਿੱਤ ਵਿੱਚ ਵਾਹਿਗੁਰੂ ਹੀ ਹੈ। ਜਿਹੋ ਜਿਹਾ ਜ਼ਿੰਦਗੀ ਦੀ ਬਿਰਤੀ ਦੇ ਵਿੱਚ ਆਪਣਾ ਰਿਹਾ ਹੋਵੇ, ਆਖਰ ਸਮੇਂ ਵੀ ਫਿਰ ਉਹੋ ਜਿਹਾ ਹੀ ਚੇਤੇ ਆਉਂਦਾ। ਜਿਨ੍ਹਾਂ ਨੇ ਕੰਧਾਂ ਮਕਾਨਾਂ ਪਰਿਵਾਰਾਂ ਤੇ ਜ਼ਿੰਦਗੀ ਲਾ ਦਿੱਤੀ ਹੋਵੇ, ਉਹਨਾਂ ਨੂੰ ਅਖੀਰ ਸਮੇਂ ਕੰਧਾਂ ਕੋਠੇ ਹੀ ਨਜ਼ਰ ਆਉਂਦੇ, ਘਰ ਪਰਿਵਾਰ ਹੀ ਦਿਸਦਾ ਵੀ ਛੱਡ ਕੇ ਚੱਲਿਆ, ਪਰ ਹੁਣ ਜਾਂਦੇ ਦੀ ਬਾਂਹ ਕਿਸੇ ਨੇ ਵੀ ਨਹੀਂ ਫੜਨੀ। ਦਿਉਰੀ ਬੈਠੀ ਮਾਤਾ ਰੋਵੈ,
ਖਟੀਆ ਲੈ ਗਏ,
ਖਟੀਆ ਲੈ ਗਏ ਭਾਈ, ਲਟ ਛਟਕਾਏ ਤ੍ਰਿਆ ਰੋਵੈ, ਹੰਸ ਅਕੇਲਾ ਜਾਏ। ਰੋਕਣ ਵਾਲਾ ਕੋਈ ਵੀ ਨਹੀਂ ਹੁੰਦਾ। ਜਿਹੜੇ ਸਤਿਗੁਰੂ ਦੇ ਲੇਖੇ ਲਾ ਦਿੰਦੇ ਆ ਜਨਮ, ਸਤਿਗੁਰੂ ਇੱਥੇ ਵੀ ਬਾਂਹ ਫੜਦਾ ਹੈ, ਅੱਗੇ ਵੀ। ਅਸੀਂ ਸ਼ਬਦ ਪੜ੍ਹਿਆ ਨਾ, ਸਿਮਰੋ ਸਿਮਰ ਸਿਮਰ ਸੁਖ ਪਾਵੋ ਸਾਸ ਸਾਸ ਸਮਾਲੇ। ਕਹਿੰਦੇ ਆਤਮਿਕ ਮਨ ਦੇ ਸੁੱਖ ਦੀ ਪ੍ਰਾਪਤੀ ਹੋਵੇ, ਇਹਨੂੰ ਸਾਹ ਸਾਹ ਦੇ ਨਾਲ ਸਮਾਲ। ਸਿਮਰਨ ਭਾਵ ਹੁੰਦਾ ਯਾਦ ਕਰਨਾ, ਚੇਤੇ ਕਰਨਾ। ਗੁਰੂ ਕੀ ਬਾਣੀ ਰੱਬ ਨੂੰ ਚੇਤੇ ਕਰਨ ਵਾਸਤੇ ਆਖ ਰਹੀ ਹੈ।